ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ GBC UPDATE। ਗੱਲ ਕਰਦੇ ਹਾਂ ਕਿਸਾਨੀ ਦੀ, ਜਿੱਥੇ ਕਿਸਾਨ ਭਰਾਵਾਂ ਵੱਲੋਂ ਝੋਨਾ, ਕਣਕ ਅਤੇ ਹੋਰ ਮੱਕੀ ਨੂੰ ਲੈ ਕੇ ਫਸਲਾਂ ਬੀਜੀਆਂ ਜਾਂਦੀਆਂ ਨੇ ਤੇ ਫਸਲੀ ਚੱਕਰ ਵਾਸਤੇ ਸਰਕਾਰ ਵੱਲੋਂ ਵੀ ਜ਼ੋਰ ਪਾਇਆ ਜਾ ਰਿਹਾ ਕਿ ਫਸਲੀ ਚੱਕਰ ਅਪਣਾਉਣਾ ਚਾਹੀਦਾ, ਤਾਂ ਜੋ ਝੋਨਾ ਬੀਜਣ ਨਾਲ ਪਾਣੀ ਦੀ ਮਾਰ ਹੈ ਉਹ ਪੈ ਰਹੀ ਹੈ ਤੇ ਪਾਣੀ ਦਾ ਲੈਵਲ ਜੋ ਥੱਲੇ ਜਾ ਰਿਹਾ, ਉਸ ਨੂੰ ਬਚਾਉਣ ਵਾਸਤੇ ਫਸਲੀ ਚੱਕਰ ਅਪਣਾਉਣ ਦੀ ਦਲੀਲਾਂ ਵੀ ਦਿੱਤੀਆਂ ਜਾ ਰਹੀਆਂ ਨੇ ਤੇ ਕਿਸਾਨ ਭਰਾਵਾਂ ਨੂੰ ਇਸ ਸੰਬੰਧੀ ਜਾਗਰੂਕ ਵੀ ਕੀਤਾ ਜਾ ਰਿਹਾ। ਇਸ ਸੰਬੰਧ ਦੇ ਵਿੱਚ ਅੱਜ ਪਹੁੰਚੇ ਹਾਂ ਹੁਸ਼ਿਆਰਪੁਰ ਦੇ ਪਿੰਡ ਚੱਕ ਗੁੱਜਰਾਂ 'ਚ, ਜਿੱਥੇ ਕਿ ਇੱਕ ਕਿਸਾਨ ਭਰਾ ਵੱਲੋਂ ਇਸ ਫਸਲਾਂ ਨੂੰ ਬੰਦ ਕਰਕੇ ਨਾਖਾਂ ਅਤੇ ਬੱਬੂ ਗੋਸ਼ੇ ਦੇ ਬਾਗ ਲਗਾਏ ਗਏ ਨੇ ਤੇ ਜਿਸ ਦੀ ਭਰਪੂਰ ਫਸਲ ਇਹਨਾਂ ਦਰਖਤਾਂ ਤੇ ਤੁਹਾਨੂੰ ਅਸੀਂ ਆਪਣੇ ਕੈਮਰੇ ਰਾਹੀਂ ਦਿਖਾ ਰਹੇ ਹਾਂ। ਇਸ ਸਬੰਧ ਦੇ ਵਿੱਚ ਗੱਲ ਕਰਦੇ ਹਾਂ ਉਸ ਕਿਸਾਨ ਵੀਰ ਨਾਲ, ਬਾਗ ਦਾ ਕੰਮ ਸ਼ੁਰੂ ਕੀਤਾ ਤੇ ਕਿੱਥੋਂ ਇਹਨਾਂ ਨੂੰ ਇਸ ਸੰਬੰਧੀ ਜਾਣਕਾਰੀ ਮਿਲੀ ਹੈ ਤੇ ਇਹਨਾਂ ਨੂੰ ਇਸ ਬਾਰੇ ਜਾਣਕਾਰੀ ਦੇਣ ਵਾਸਤੇ ਜੋ ਖੇਤੀ ਵਿਭਾਗ ਦੇ ਅਫਸਰ ਨੇ ਉਹਨਾਂ ਵੱਲੋਂ ਕੀ ਸਿਖਲਾਈ ਦਿੱਤੀ ਜਾ ਰਹੀ ਹੈ ਅਤੇ ਕਿਵੇਂ ਇਸ ਬਾਗ ਦੇ ਵਿੱਚ ਖਾਦ ਜਿਹੜੀ ਪਾਈ ਜਾ ਰਹੀ ਹੈ ਜਾਂ ਇਸ ਨੂੰ ਦਵਾਈਆਂ ਪਾਈਆਂ ਜਾ ਰਹੀਆਂ ਨੇ, ਉਸ ਸੰਬੰਧੀ ਅਸੀਂ ਪੂਰੀ ਚਰਚਾ ਕਰਾਂਗੇ ਇਸ ਕਿਸਾਨ ਵੀਰ ਨਾਲ। ਹਾਂਜੀ ਬਾਬਾ ਜੀ, ਕੀ ਨਾਮ ਤੁਹਾਡਾ ਜੀ?
ਕਸ਼ਮੀਰ ਸਿੰਘ ਜੀ।
ਇਹ ਕਿਹੜੇ ਪਿੰਡ ਤੋਂ ਜੀ?
ਮਹੱਲਾ ਫਤਿਹਗੜ੍ਹ ਹੁਸ਼ਿਆਰਪੁਰ।
ਹੁਸ਼ਿਆਰਪੁਰ। ਨਾਖਾਂ ਤੇ ਬੱਬੂ ਗੋਸ਼ੇ ਦਾ ਬਾਗ ਲਗਾਇਆ ਗਿਆ ਤੇ ਕਿੱਦਾਂ ਦਾ ਉਪਰਾਲਾ ਮੰਨਦੇ ਹੋ? ਕਿੰਨਾ ਸਮਾਂ ਹੋ ਗਿਆ ਇਸ ਚੀਜ਼ ਨੂੰ ਕਰਦੇ?
ਸਾਨੂੰ ਜੀ ਖਰੀਦਿਆਂ ਨੂੰ 30-35 ਸਾਲ ਹੋ ਗਏ।
ਅੱਛਾ ਜੀ।
ਹਾਂਜੀ, ਅਸੀਂ ਵਪਾਰੀ ਬੰਦੇ ਹਾਂ।
ਅੱਛਾ ਜੀ।
ਹਾਂ, ਖਰੀਦਦੇ ਹਾਂ। ਅਸੀਂ ਵਪਾਰੀ ਬੰਦੇ, ਖਰੀਦਦੇ ਹਾਂ ਬਾਗ।
ਅੱਛਾ, ਖਰੀਦਦੇ ਹੋ।
ਹਾਂਜੀ।
ਤੇ ਕਿੰਨਾ ਕੁ ਲਾਭ ਮਿਲਦਾ ਇਹਦੇ ਵਿੱਚ?
ਲਾਭ ਇਹ ਆ ਜੀ, ਜੇ ਰੇਟ ਮਿਲ ਗਿਆ ਤੇ ਲਾਭ ਵੀ ਹੋ ਜਾਂਦਾ, ਜੇ ਰੇਟ ਨਾ ਹੋਵੇ ਤਾਂ ਘਾਟਾ ਵੀ ਹੋ ਜਾਂਦਾ।
ਅੱਛਾ।
ਹਾਂਜੀ।
ਤੇ ਗੁਜ਼ਾਰਾ ਵਧੀਆ ਚੱਲ ਜਾਂਦਾ ਇਹਦੇ ਨਾਲ?
ਹੋਰ ਹੋਰ, ਗੁਜ਼ਾਰਾ ਵਧੀਆ।
ਕਿੰਨੇ ਸਮੇਂ ਦੇ ਵਿੱਚ?
ਇਸ ਟਾਈਮ ਘੱਟੋ ਘੱਟ ਵੀ 50 ਕੁ ਬੰਦੇ ਕੰਮ ਕਰਦੇ ਪਏ।
ਅੱਛਾ ਜੀ।
ਹਾਂਜੀ।
50 ਬੰਦੇ ਤੁਹਾਡੇ ਕੋਲ ਕੰਮ ਕਰਦੇ?
ਹਾਂ, ਉੱਥੇ ਤੜਾਈ ਲੱਗੀ ਆ ਨਾ ਸੈਲੇ।
ਅੱਛਾ ਜੀ।
ਉਹ ਕੱਲ੍ਹ ਨੂੰ ਇੱਥੇ ਆ ਜਾਣੇ, ਖਤਮ ਹੋ ਗਏ।
ਕਿੰਨੇ ਕਿੰਨੇ ਬਾਗ ਖਰੀਦੇ ਗਏ ਨੇ ਹੁਸ਼ਿਆਰਪੁਰ 'ਚ?
ਚਾਰ ਬਾਗ ਖਰੀਦੇ ਸੀ ਜੀ।
ਅੱਛਾ ਜੀ।
ਹਾਂਜੀ।
ਚਾਰ ਬਾਗ ਖਰੀਦੇ। ਜਿਹੜੇ ਇਹ ਬਾਗ ਨੇ, ਕਿੰਨੀ ਜਗ੍ਹਾ 'ਚ ਇਹ ਬਾਗ 4.5 ਕਿੱਲਿਆਂ 'ਚ ਬਾਗ ਹੈ।
ਇਹ 4.5 ਕਿੱਲੇ ਹੈ ਜੀ।
ਤੇ ਕਿੰਨਾ ਕੁ ਇੱਥੇ ਜਿਹੜਾ ਵ੍ਰਿਕਸ਼ ਲੱਗਾ ਤੇ ਇਹਦੇ ਜਿਹੜੇ ਫਲ ਹੈ, ਕਿੰਨਾ ਕੁ ਉਹਦੇ ਵਿੱਚ ਝਾੜ ਨਿਕਲੇਗਾ?
ਇਹ ਜੀ ਟੋਟਲ ਲਗਭਗ 2000 ਕਰੇਟ ਨਿਕਲੂਗਾ।
2000 ਕਰੇਟ ਨਿਕਲ।
ਐਦਾਂ ਦਾ।
ਅੱਛਾ।
ਹਾਂਜੀ।
ਤੇ ਇੱਥੇ ਵੀ ਤੁਸੀਂ ਵੇਚ ਦਿੰਦੇ ਹੋ, ਕੋਈ ਗਾਹਕ ਤੁਹਾਡੇ ਕੋਲ ਲੈਣ ਆਉਂਦਾ?
ਕੋਈ ਗਾਹਕ ਕਿਲੋ 2 ਕਿਲੋ ਲੈਣਾ ਹੋਵੇ ਤਾਂ ਦੇ ਦੇਈਦੀ ਆ, ਉੱਦਾਂ ਪੇਟੀ ਨਹੀਂ।
ਪੇਟੀ ਨਹੀਂ।
ਪੇਟੀਆਂ ਬੰਦ ਕਰਦੇ ਆ। ਅੱਛਾ। ਹਾਂਜੀ।
ਤੇ ਕਿਵੇਂ ਦਾ ਲੱਗਦਾ ਰੁਜ਼ਗਾਰ ਤੁਸੀਂ ਜਿਹੜਾ ਕਰ ਰਹੇ ਹੋ ਹੁਣ?
ਉਹ ਮਹਾਰਾਜ, ਰੁਜ਼ਗਾਰ ਤਾਂ ਕੋਈ ਰੁਜ਼ਗਾਰ ਹੀ ਹੁੰਦਾ।
ਹਾਂ।
ਰੁਜ਼ਗਾਰ ਵਧੀਆ ਜਿਹਨੂੰ।
ਖੁਸ਼ ਹੋ, ਖੁਸ਼ ਹੋ ਇਸ ਕੰਮ ਤੋਂ?
ਖੁਸ਼, ਹਾਂਜੀ, ਖੁਸ਼ ਹੈ।
ਤੇ ਜੇ ਬਾਗ ਲਾਉਣਾ ਹੋਵੇ ਕਿਸੇ ਨੇ ਤਾਂ ਕਿੰਨਾ ਕੁ ਉਹ 'ਚ ਟਾਈਮ ਲੱਗਦਾ ਤੇ ਕੀ ਕੀ ਉਹਦੇ ਲਈ?
ਲੱਗ ਜਾਂਦੇ ਜੀ, 8 ਸਾਲ ਲੱਗ ਜਾਂਦੇ।
ਜਿਹੜਾ ਫਲ ਮਿਲਦਾ ਉਹ 8 ਸਾਲ ਬਾਅਦ ਮਿਲਦਾ?
ਹਾਂ, 8 ਸਾਲ ਇਹਦਾ ਵੀ ਤੇ ਲੀਚੀ ਦਾ ਵੀ 8 ਸਾਲ ਬਾਅਦ। ਕਿ ਇਹਦੀ 100 ਸਾਲ ਉਮਰ ਹੁੰਦੀ ਹੈ।
100 ਸਾਲ ਉਮਰ ਹੁੰਦੀ ਹੈ।
ਹਾਂ, ਨਾਖ ਦੀ ਵੀ ਤੇ ਲੀਚੀ ਦੀ ਵੀ।
ਤੇ ਜੇ ਦਵਾਈਆਂ ਦੀ ਗੱਲ ਕਰੀਏ ਜਾਂ ਖਾਦ ਦੀ ਗੱਲ ਕਰੀਏ, ਕਿੰਨੀ ਕੁ ਮਾਤਰਾ ਵਿੱਚ ਪਾਉਣੀ ਚਾਹੀਦੀ, ਕਿੰਨੇ ਸਮੇਂ ਬਾਅਦ ਪੈਂਦੀ ਹੈ?
ਮਹੀਨੇ ਕੁ ਪਿੱਛੋਂ ਤਾਂ ਸਪਰੇਅ ਵੀ ਹੁੰਦੀ ਹੈ।
ਅੱਛਾ।
ਕੋਈ ਮੱਖੀ ਦੀ, ਕੋਈ ਕੀੜੇ ਦੀ, ਮਹੀਨੇ ਕੁ ਬਾਅਦ ਸਪਰੇਅ ਕਰੀ ਦੀ। ਬਾਕੀ ਢੇਰ ਵੀ ਪਾਈਦਾ ਯੂਰੀਆ, ਦੂਸਰੀ ਜੈਂਕ।
ਕੋਈ ਸੁਨੇਹਾ ਦੇਣਾ ਚਾਹੋਗੇ ਲੋਕਾਂ ਨੂੰ ਜੀ?
ਸੁਨੇਹਾ ਦੇਣਾ ਇਹੀ ਚਾਹਾਂਗੇ ਵੀ ਦਰਖਤ ਨਾ ਵਢਾਉਣ, ਬਾਗਾਂ ਦੀ ਫਸਲ ਕਰਨ, ਲਾਭ ਲੂਭ ਵਧੀਆ ਹੁੰਦਾ।
ਤੇ ਜਿਹੜਾ ਝੋਨੇ ਜਾਂ ਕਣਕ ਦੀ ਫਸਲ ਦੇ ਵਿੱਚ ਉਲਝੇ ਹੋਏ ਆ, ਉਹਨਾਂ ਲਈ?
ਘੱਟ ਲੱਗਦਾ ਜੀ।
ਹਾਂਜੀ।
ਇਹਨਾਂ ਨੂੰ ਪਾਣੀ ਘੱਟ ਲੱਗਦਾ ਤੇ ਇਹਨਾਂ ਨੂੰ ਪਾਣੀ ਲੱਗਣਾ ਸਿਰਫ 4 ਮਹੀਨੇ। ਉਹਨਾਂ ਨੂੰ ਝੋਨੇ ਨੂੰ ਪਾਣੀ ਦਾ ਖੜਾ ਹੀ ਰੱਖੋ, ਖੜਾ ਹੀ ਰੱਖੋ, ਇਹ 4 ਮਹੀਨੇ ਪਾਣੀ ਲੱਗਣਾ।
ਝੋਨੇ ਨਾਲੋਂ ਕਮਾਈ ਜ਼ਿਆਦਾ ਹੁੰਦੀ ਫਿਰ?
ਹਾਂ, ਜ਼ਿਆਦਾ ਹੈ ਜੀ। ਇਹ ਮੇਰਾ ਖਿਆਲ ਵਿਕਦਾ 2 ਲੱਖ ਦਾ ਕਿੱਲਾ ਤੇ ਝੋਨੇ ਥੋੜਾ 2 ਲੱਖ ਦਾ ਹੋ ਜਾਂਦਾ। 2 ਲੱਖ ਤੋਂ ਕਿੱਲਾ ਵੱਧ ਵਿਕ ਜਾਂਦਾ। ਖੜਾ ਹੀ ਬਾਗ, ਵਪਾਰੀ ਇਹਦੀ ਕੇਅਰ ਕਰੇ ਨਾ ਕਰੇ।
ਇੱਕ ਵਾਰੀ ਤੜਾਈ ਹੋਣ ਤੋਂ ਬਾਅਦ ਫਿਰ ਸਾਲ ਬਾਅਦ ਤੜਾਈ ਹੁੰਦੀ?
ਫਿਰ ਇਹਦੀ ਤੜਾਈ ਹੋਣੀ ਜਾ ਕੇ ਫਿਰ ਇਸੇ ਮਹੀਨੇ 'ਚ, ਜਨਵਰੀ 'ਚ ਫੁੱਲ ਆਉਣਾ, ਫਿਰ ਇਸੇ ਮਹੀਨੇ 'ਚ। ਹਾਂਜੀ।
ਤੇ ਜਿਹੜਾ ਵਿੱਚੋਂ ਖਰਾਬ ਮਾਲ ਨਿਕਲਦਾ, ਕਿੰਨਾ ਕੁ ਗੁੰਜਾਇਸ਼ ਹੁੰਦੀ ਹੈ?
ਜਿਹੜਾ ਖਰਾਬ ਆ ਜੀ, ਉਹ ਤਾਂ ਫਿਰ ਇੱਥੇ ਦੱਬ ਦੁੱਬ ਦੇਈਦੇ ਟੋਏ ਪੱਟ ਕੇ। ਮੇਰਾ ਖਿਆਲ 5-7% ਤਾਂ ਨਿਕਲ ਹੀ ਜਾਂਦਾ ਜੀ।
ਫਿਰ ਕੁੱਲ ਮਿਲਾ ਕੇ ਜਿਹੜਾ ਇਹ ਬਿਜ਼ਨਸ ਹੈ, ਇਹ ਲਾਭ ਦੇ ਵਿੱਚ ਹੀ ਹੈ ਸਾਰਾ?
ਹਾਂ, ਲਾਭ 'ਚ ਹੀ ਹੈ ਜੀ। ਜੇ ਆਪਾਂ ਮਿਹਨਤ ਕਰਾਂਗੇ ਤਾਂ ਲਾਭ ਮਿਲੂਗਾ, ਜੇ ਆਪਾਂ ਮਿਹਨਤ ਹੀ ਨਾ ਕਰਾਂਗੇ ਲਾਭ ਕੌਣ ਦਊਗਾ?
ਤੇ ਜਾਨਵਰ ਜੁਨਵਰ ਕੋਈ ਪੈਂਦੇ?
ਜਾਨਵਰ ਤੋਤਾ ਪੈਂਦਾ ਜ਼ਿਆਦਾ ਜੀ।
ਤੋਤਾ ਪੈਂਦਾ।
ਹਾਂਜੀ।
ਤੇ ਉਹਦੇ ਲਈ ਕੀ ਫਿਰ ਤੁਸੀਂ ਕਰਦੇ ਹੋ?
ਉਹਦੇ ਲਈ ਫਿਰ ਆਪਾਂ ਰਾਖੀ ਕਰਦੇ ਜੀ, ਪਟਾਕੇ ਪਟੂਕੇ ਵਜਾਉਂਦੇ ਆ, ਗਲੇਲ ਨਾਲ ਵੀ ਉਡਾਉਂਦੇ ਆ ਜਾਂ ਆਪ ਬੋਲ ਕੇ ਵੀ ਉਡਾ ਦਈਦਾ।
ਅੱਛਾ, ਕਿੱਦਾਂ ਬੋਲਦੇ ਹੋ ਫਿਰ?
ਹੜਾਤ ਕਰ ਦਈਦਾ।
ਕਿੱਦਾਂ, ਇੱਕ ਵਾਰ ਕਰਕੇ ਦਿਖਾਓ। ਸੋ ਦੋਸਤੋ, ਇਸ ਜ਼ਿਮੀਂਦਾਰ ਭਰਾ ਨੇ ਦੱਸਿਆ ਕਿ ਇਹਨਾਂ ਨੇ ਬਾਗ ਇਹ ਖਰੀਦਿਆ, 8 ਸਾਲ ਲੱਗਦੇ ਨੇ ਇਸ ਬਾਗ ਨੂੰ ਬਣਨ ਦੇ ਵਿੱਚ ਤੇ ਉਸ ਤੋਂ ਬਾਅਦ ਜਿਹੜਾ ਇਹਦਾ ਫਲ ਮਿਲਣਾ ਸ਼ੁਰੂ ਹੁੰਦਾ। ਝੋਨੇ ਨਾਲੋਂ ਜ਼ਿਆਦਾ ਝਾੜ ਇਹਦੇ ਵਿੱਚ ਮਿਲਦਾ, ਜਿੱਥੇ 2 ਲੱਖ ਦਾ ਕਿੱਲਾ ਜਿਹੜਾ ਇਹ ਵਿਕਦਾ। ਸੋ ਕਿਸਾਨ ਭਰਾਵਾਂ ਨੂੰ ਵੀ ਇੱਕ ਅਪੀਲ ਕੀਤੀ ਗਈ ਹੈ ਕਿ ਝੋਨੇ ਕਣਕ ਦੀ ਫਸਲ ਤੋਂ ਬਾਹਰ ਨਿਕਲ ਕੇ ਇਸ ਤਰ੍ਹਾਂ ਦੇ ਬਾਗ, ਇਸ ਤਰ੍ਹਾਂ ਦੇ ਕੰਮਾਂ ਨੂੰ ਅਪਣਾਇਆ ਜਾਵੇ ਅਤੇ ਪਾਣੀ ਦਾ ਵੀ ਜਿਸ ਤਰ੍ਹਾਂ ਬਚਾਅ ਹੋ ਸਕਦਾ ਤੇ ਆਪਣੀ ਆਮਦਨ ਦੇ ਵਿੱਚ ਵੀ ਵਾਧਾ ਹੋ ਸਕਦਾ। GBC UPDATE ਦੇ ਨਾਲ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ। ਧੰਨਵਾਦ।
DAV University, Jalandhar, empowering student with 21st century skills. 70870 1755, 70870 17552.